ਪੰਜਾਬ ਸਰਕਾਰ ਨੂੰ ਇੱਕ ਰਾਏ ਲੈਣੀ ਚਾਹੀਦੀ ਸੀ ਪੰਜਾਬ ਦੇ ਉਹਨਾਂ ਪਿੰਡਾਂ ਤੋਂ ਜਿਹੜੇ ਪਿੰਡਾਂ ਦੀ ਜ਼ਮੀਨ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਲਈ ਜਾ ਰਹੀ ਹੈ। ਲੈਂਡ ਪੂਲਿੰਗ ਪੋਲਿਸੀ ਦਾ ਇੱਕ ਮੋਟਾ ਜਿਹਾ ਤਕਨੀਕੀ ਪਹਿਲੂ 1 ਏਕੜ ਦੇ ਰੂਪ ਦੇ ਵਿੱਚ ਤੁਹਾਨੂੰ ਸਮਝਾ ਦਿੰਦਾ। ਮੰਨ ਲਓ ਮੇਰੇ ਕੋਲ 1 ਏਕੜ ਜ਼ਮੀਨ ਹੈ ਜਾਂ ਤੁਹਾਡੇ ਕੋਲ 1 ਏਕੜ ਜ਼ਮੀਨ ਹੈ ਜੋ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਸਰਕਾਰ ਲੈਣਾ ਚਾਹੁੰਦੀ ਹੈ, ਤਾਂ ਸਰਕਾਰ ਤੁਹਾਡੀ 1 ਏਕੜ ਜ਼ਮੀਨ ਲੈ ਕੇ, ਜਿਹੜੀ ਸ਼ਹਿਰ ਦੇ ਨੇੜੇ ਲੱਗਦੀ ਆ, ਉਹ ਜ਼ਮੀਨ ਲੈ ਕੇ ਉਸ ਜ਼ਮੀਨ ਦੇ ਵਿੱਚ ਹੀ ਤੁਹਾਨੂੰ 1000 ਗਜ ਦਾ ਰਹਾਇਸ਼ੀ ਪਲਾਟ ਅਤੇ 200 ਗਜ ਦਾ ਕਮਰਸ਼ੀਅਲ ਪਲਾਟ, ਯਾਨੀ ਕਿ SCO shop ਕਮ ਆਫਿਸ ਦੇ ਰੂਪ ਦੇ ਵਿੱਚ ਦੇਵੇਗੀ। ਜੇਕਰ ਤੁਸੀਂ ਸਰਕਾਰ ਨੂੰ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਨਹੀਂ ਦੇਣਾ ਚਾਹੁੰਦੇ ਤਾਂ ਕਿੰਨੀ ਕੁ ਦੇਰ ਬਚਿਆ ਰਹਿ ਸਕਦਾ? ਆਲੇ ਦੁਆਲੇ ਐਦਾਂ ਦੀਆਂ ਰਹਾਇਸ਼ੀ ਕਲੋਨੀਆਂ ਸਰਕਾਰ ਨੇ ਡਿਵੈਲਪ ਕਰ ਦੇਣੀਆਂ ਨੇ, ਤਾਂ ਫਿਰ ਤੁਹਾਡੀ ਖੇਤੀ ਵਾਲੀ ਜ਼ਮੀਨ ਕਿੰਨੀ ਕੁ ਦੇਰ ਉਹਨਾਂ ਕੋਠੀਆਂ ਦੇ ਵਿਚਾਲੇ ਬਚੀ ਰਹਿ ਸਕਦੀ ਹੈ? ਇਸ ਵਕਤ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਵਿਰੋਧੀ ਧਿਰਾਂ ਨੂੰ ਆਪਣੇ ਰਾਜਨੀਤਿਕ ਏਜੰਡੇ ਛੱਡ ਕੇ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਖੜਾ ਹੋਣਾ ਪਏਗਾ। ਕਿਸਾਨ ਜਥੇਬੰਦੀਆਂ ਤੇ ਬਹੁਤ ਵੱਡਾ ਸਵਾਲ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ ਮੁੜ ਤੋਂ ਲਾਮਬੱਧ ਹੋ ਕੇ, ਇਕੱਠੇ ਹੋ ਕੇ ਲੋਕਾਂ ਨੂੰ ਸਮਝਾਉਣਾ ਪਏਗਾ ਕਿ ਕੀ ਲੈਂਡ ਪੂਲਿੰਗ ਪੋਲਿਸੀ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਹੈ ਜਾਂ ਹੱਕ ਦੇ ਵਿੱਚ ਨਹੀਂ ਹੈ। ਸਭ ਤੋਂ ਵੱਧ ਤਕੜਾ ਉਹਨਾਂ ਨੂੰ ਹੋਣਾ ਪਏਗਾ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਵਕਤ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਪੰਜਾਬ ਸਰਕਾਰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰਾਂ ਨੂੰ ਜਾਂ ਰਹਾਇਸ਼ੀ ਇਲਾਕਿਆਂ ਨੂੰ ਜਾਂ ਵਪਾਰਕ ਇਲਾਕਿਆਂ ਨੂੰ ਹੋਰ ਡਿਵੈਲਪ ਕਰਨਾ ਚਾਹੁੰਦੀ ਹੈ। ਸਤਿ ਸ੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਦਾ TV NRI ਦੇ ਨਾਲ ਤੇ ਮੈਂ ਹਾਂ ਪ੍ਰਿੰਸ ਭਾਰਦਵਾਜ। ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਕੀ ਚਾਹੁੰਦਾ ਹੈ ਪੰਜਾਬ। ਸੱਚਮੁੱਚ ਅੱਜ ਪੰਜਾਬ ਦੇ ਮਸਲੇ ਤੇ ਪੰਜਾਬ ਦੇ ਮੁੱਦੇ ਬਹੁਤ ਵੱਡੇ ਨੇ ਅਤੇ ਅਸੀਂ ਦਾ TV NRI ਦੇ ਰਾਹੀਂ ਕੋਸ਼ਿਸ਼ ਕਰਾਂਗੇ ਕਿ ਹੌਲੇ-ਹੌਲੇ, ਸਹਿਜੇ ਸਹਿਜੇ ਪੰਜਾਬ ਦੇ ਉਹਨਾਂ ਸਾਰੇ ਮਸਲਿਆਂ ਨੂੰ ਛੋਹਣ ਦੀ ਕੋਸ਼ਿਸ਼ ਕਰੀਏ ਜਿਹੜੇ ਮਸਲਿਆਂ ਦੇ ਰਾਹੀਂ ਅਸੀਂ ਪੰਜਾਬ ਨੂੰ ਹੋਰ ਸੋਹਣਾ, ਹੋਰ ਰੰਗਲਾ ਬਣਾ ਸਕਦੇ ਹਾਂ। ਰੰਗਲਾ ਸਰਕਾਰਾਂ ਦੇ ਦਾਅਵਿਆਂ ਜਾਂ ਵਾਅਦਿਆਂ ਵਾਂਗ ਨਹੀਂ, ਰੰਗਲਾ ਉਸ ਤਰੀਕੇ ਦਾ, ਸੋਹਣਾ ਉਸ ਤਰੀਕੇ ਦਾ ਜਿਸ ਤਰੀਕੇ ਦਾ ਸੋਹਣਾ ਹਰ ਮਾਂ-ਬਾਪ, ਜਿਸ ਤਰੀਕੇ ਦਾ ਸੋਹਣਾ ਹਰ ਸ਼ਹਿਰੀ, ਜਿਸ ਤਰੀਕੇ ਦਾ ਸੋਹਣਾ ਪੰਜਾਬ ਹਰ ਪੇਂਡੂ ਆਪਣੇ ਪੰਜਾਬ ਨੂੰ ਵੇਖਣਾ ਚਾਹੁੰਦਾ ਹੈ। ਕੀ ਚਾਹੁੰਦਾ ਹੈ ਪੰਜਾਬ ਦਾ ਇਹ ਪਹਿਲਾ ਐਪੀਸੋਡ ਹੈ ਤੇ ਇਸ ਦੇ ਵਿੱਚ ਮੈਂ ਇੱਕ ਗੱਲ ਆਪਣੇ ਸਾਰੇ ਸਰੋਤਿਆਂ, ਦਰਸ਼ਕਾਂ ਅਤੇ ਖਾਸ ਤੌਰ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀਆਂ ਸਮੇਤ ਸਾਡੀ ਪੰਜਾਬ ਦੀ ਮਾਣਯੋਗ ਸਰਕਾਰ ਨੂੰ ਕਹਿਣੀ ਚਾਹਾਂਗਾ ਕਿ ਸਰਕਾਰ ਦੀ ਕਿਸੇ ਨੀਤੀ ਦੀ ਉਸਾਰੂ ਆਲੋਚਨਾ ਕਰਨੀ ਜਾਂ ਸਰਕਾਰ ਦੀ ਕਿਸੇ ਨੀਤੀ ਜਾਂ ਸਕੀਮ ਦੇ ਉੱਤੇ ਉਸਾਰੂ ਚਰਚਾ ਕਰਨੀ ਕਦੇ ਵੀ ਸਰਕਾਰ ਦਾ ਵਿਰੋਧ ਕਰਨਾ ਨਹੀਂ ਹੁੰਦਾ। ਇਸੇ ਕਰਕੇ ਅੱਜ ਅਸੀਂ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਇੱਕ ਬਹੁਤ ਵੱਡਾ ਇਸ਼ੂ, ਇੱਕ ਬਹੁਤ ਵੱਡਾ ਮੁੱਦਾ ਜਿਹੜਾ ਜੂਨ ਮਹੀਨੇ ਤੋਂ ਲਗਾਤਾਰ ਚੱਲ ਰਿਹਾ, ਕਨਸੋ ਪਹਿਲਾਂ ਤੋਂ ਸੀ, ਪਰ ਹੁਣ ਇਸ ਵਕਤ ਉਸ ਦਾ ਜਿਹੜਾ ਪ੍ਰਭਾਵ ਤੇ ਪਿੜ ਹੈ ਉਹ ਪੰਜਾਬ ਦੇ ਵਿੱਚ ਪੂਰੇ ਤਰੀਕੇ ਨਾਲ ਭਖ ਚੁੱਕਿਆ ਹੈ। ਯਾਨੀ ਕਿ ਮੈਂ ਗੱਲ ਕਰ ਰਿਹਾ ਲੈਂਡ ਪੂਲਿੰਗ ਪੋਲਿਸੀ ਦੀ। ਲੈਂਡ ਪੂਲਿੰਗ ਪੋਲਿਸੀ ਜਿਸ ਦੇ ਤਹਿਤ ਪੰਜਾਬ ਸਰਕਾਰ ਨੇ ਪਹਿਲਾਂ 156 58 ਦੇ ਕਰੀਬ ਤੇ ਹੁਣ ਜਿਹੜੀ ਫਾਈਨਲ ਸੂਚੀ ਜਾਰੀ ਕੀਤੀ ਹੈ ਉਸ ਦੇ ਤਹਿਤ 158 162 64 ਜਿਹੜੇ ਪਿੰਡ ਨੇ, ਉਹਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਉਹ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਸ਼ਹਿਰੀ, ਰਹਾਇਸ਼ੀ ਅਤੇ ਸਨਅਤੀ ਵਿਕਾਸ ਨੂੰ ਹੁਲਾਰਾ ਅਤੇ ਹੁੰਗਾਰਾ ਦੇਣ ਦੀ ਗੱਲ ਕੀਤੀ ਹੈ। ਲੈਂਡ ਪੂਲਿੰਗ ਪੋਲਿਸੀ ਅਸਲ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ ਔਰ ਇਸ ਦੇ ਤਕਨੀਕੀ ਪਹਿਲੂ ਅਤੇ ਤਕਨੀਕੀ ਪੱਖ ਬਹੁਤ ਨੇ। ਇਸ ਕਰਕੇ ਲੈਂਡ ਪੂਲਿੰਗ ਪੋਲਿਸੀ ਦੇ ਰਾਹੀਂ ਅਸੀਂ ਇੱਕ ਐਪੀਸੋਡ ਦੇ ਵਿੱਚ ਸਾਰੇ ਮਸਲੇ ਛੋਹ ਨਹੀਂ ਸਕਦੇ ਤੇ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਲੈਂਡ ਪੂਲਿੰਗ ਪੋਲਿਸੀ ਦੇ ਉੱਤੇ ਜਿਹੜੇ ਮਾਹਰ ਨੇ, ਜਿਹੜੇ ਅਬਜ਼ਰਵਰ ਨੇ, ਜਿਹੜੇ ਪੱਤਰਕਾਰ ਨੇ, ਜਿਹੜੇ ਜ਼ਮੀਨ ਦੇ ਉੱਤੇ ਜਾ ਕੇ ਇਸ ਦੀਆਂ ਤਕਨੀਕੀ ਖਾਮੀਆਂ ਤੋਂ ਲੈ ਕੇ ਇਸ ਦੇ ਉਸਾਰੂ ਪਹਿਲੂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਸਰਕਾਰੀ ਪੱਖ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆਉਂਦੇ ਨੇ, ਉਹ ਆਪਾਂ ਦਰਸ਼ਕਾਂ ਦੇ ਸਾਹਮਣੇ ਅਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖੀਏ। ਪਰ ਹਾਲ ਫਿਲਹਾਲ ਕੱਲ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਰਿਹਾਇਸ਼ ਦੇ ਉੱਤੇ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਮੋਟੇ ਰੂਪ ਦੇ ਵਿੱਚ ਮੁੱਖ ਮੰਤਰੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਜਿਹੜੀਆਂ ਗੱਲਾਂ ਕਹੀਆਂ ਜਾਂ ਜਿਹੜੀਆਂ ਨਵੀਆਂ ਮੱਦਾਂ ਜੋੜੀਆਂ ਗਈਆਂ ਨੇ, ਨਵੀਆਂ ਤਰਮੀਮਾਂ ਜੋੜੀਆਂ ਗਈਆਂ ਨੇ ਲੈਂਡ ਪੂਲਿੰਗ ਪੋਲਿਸੀ ਦੇ ਵਿੱਚ, ਉਸ ਦੀਆਂ ਜਿਹੜੇ ਇੱਕ ਦੋ ਪਹਿਲੂ ਨੇ, ਪਹਿਲਾਂ ਉਸ ਦੇ ਉੱਤੇ ਚਰਚਾ ਕਰ ਲੈਂਦੇ ਹਾਂ। ਅਸਲ ਦੇ ਵਿੱਚ ਕੱਲ ਕਿਹਾ ਗਿਆ ਕਿ ਜਿਹੜੀ ਜ਼ਮੀਨ ਦੇ ਪ੍ਰਤੀ ਏਕੜ ਦਾ ਸਰਕਾਰ ਨੇ ਪਹਿਲਾਂ ਕਿਸਾਨ ਨੂੰ ਪ੍ਰਤੀ ਸਾਲ 30,000 ਰੁਪਈਆ ਕਿਰਾਇਆ ਦੇਣਾ ਸੀ, ਉਸ ਤੋਂ ਬਾਅਦ 30,000 ਤੋਂ ਬਾਅਦ ਜਿਹੜਾ ਲਿਖਤੀ ਨੋਟੀਫਿਕੇਸ਼ਨ ਹੋਇਆ ਸੀ ਕਿ 30,000 ਰੁਪਈਆ ਕਿਰਾਇਆ ਸਰਕਾਰ ਵੱਲੋਂ ਪ੍ਰਤੀ ਸਾਲ ਦਾ ਕਿਸਾਨ ਨੂੰ ਦਿੱਤਾ ਜਾਏਗਾ ਪ੍ਰਤੀ ਏਕੜ ਦੇ ਰੂਪ ਦੇ ਵਿੱਚ।
ਉਸ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਹੋਈ ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਦੇ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੁਆਰਾ 50,000 ਰੁਪਈਆ ਕਰ ਦਿੱਤਾ ਗਿਆ। ਪਰ ਕੱਲ੍ਹ ਜਦੋਂ ਮਾਨਯੋਗ ਮੁੱਖ ਮੰਤਰੀ ਪ੍ਰੈਸ ਦੇ ਮੁਖਾਤਬ ਹੁੰਦੇ ਨੇ ਤਾਂ ਉਹ ਕਹਿੰਦੇ ਨੇ ਕਿ ਅਸੀਂ ਜਦੋਂ ਤੱਕ ਜ਼ਮੀਨ ਕਿਸਾਨ ਦੀ ਕਿਸਾਨ ਦੇ ਕੋਲ ਹੈ, ਉਦੋਂ ਤੱਕ 50,000 ਰੁਪਈਆ ਪ੍ਰਤੀ ਸਾਲ ਦਾ ਮਹੀਨੇ ਦੇ ਰੂਪ ਦੇ ਵਿੱਚ ਦੇਵਾਂਗੇ ਔਰ ਜਿਸ ਦਿਨ ਤੋਂ ਸਰਕਾਰ ਨੇ ਉਸ ਦੀ ਜਿਹੜੀ ਵੀ ਜ਼ਮੀਨ, ਜਿੰਨਾ ਵੀ ਰਕਬਾ ਉਸ ਦਾ ਲਿਆ ਹੋਊਗਾ, ਉਹ ਲੈ ਲਈ, ਉਸ ਦਿਨ ਤੋਂ ਬਾਅਦ ਪ੍ਰਤੀ ਸਾਲ 1 ਲੱਖ ਰੁਪਈਆ ਕਿਰਾਏ ਦੇ ਰੂਪ ਦੇ ਵਿੱਚ ਅਤੇ 10% ਉਸ ਦੇ ਵਿੱਚ ਪ੍ਰਤੀ ਸਾਲ ਜਿਹੜਾ ਹੈ ਵਾਧਾ ਕੀਤਾ ਜਾਏਗਾ। ਦੂਜੀ ਗੱਲ ਮੁੱਖ ਮੰਤਰੀ ਸਾਹਿਬ ਨੇ ਕਹੀ ਕਿ ਕਿਸੇ ਵੀ ਕਿਸਾਨ ਦੇ ਕੰਸੈਂਟ ਤੋਂ ਬਿਨਾਂ, ਕਿਸੇ ਵੀ ਕਿਸਾਨ ਦੀ ਮਰਜ਼ੀ ਤੋਂ ਬਿਨਾਂ, ਉਸ ਦੀ ਸਹਿਮਤੀ ਤੋਂ ਬਿਨਾਂ ਉਸ ਦੀ ਜ਼ਮੀਨ ਜਿਹੜੀ ਹੈ ਉਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਨਹੀਂ ਲਈ ਜਾਏਗੀ। ਲੈਂਡ ਪੂਲਿੰਗ ਪਾਲਿਸੀ ਦਾ ਇੱਕ ਮੋਟਾ ਜਿਹਾ ਤਕਨੀਕੀ ਪਹਿਲੂ 1 ਏਕੜ ਦੇ ਰੂਪ ਦੇ ਵਿੱਚ ਤੁਹਾਨੂੰ ਸਮਝਾ ਦਿੰਦਾ। 1 ਏਕੜ ਦੇ ਰੂਪ ਦੇ ਵਿੱਚ ਇਹ ਹੈ ਕਿ ਮੰਨ ਲਓ ਮੇਰੇ ਕੋਲ 1 ਏਕੜ ਜ਼ਮੀਨ ਹੈ ਜਾਂ ਤੁਹਾਡੇ ਕੋਲ 1 ਏਕੜ ਜ਼ਮੀਨ ਹੈ ਜੋ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਰਕਾਰ ਲੈਣਾ ਚਾਹੁੰਦੀ ਹੈ, ਤਾਂ ਸਰਕਾਰ ਤੁਹਾਡੀ 1 ਏਕੜ ਜ਼ਮੀਨ ਲੈ ਕੇ, ਜਿਹੜੀ ਸ਼ਹਿਰ ਦੇ ਨੇੜੇ ਲੱਗਦੀ ਆ, ਉਹ ਜ਼ਮੀਨ ਲੈ ਕੇ ਉਸ ਜ਼ਮੀਨ ਦੇ ਵਿੱਚ ਹੀ ਤੁਹਾਨੂੰ 1000 ਗਜ ਦਾ ਰਿਹਾਇਸ਼ੀ ਪਲਾਟ ਅਤੇ 200 ਗਜ ਦਾ ਕਮਰਸ਼ੀਅਲ ਪਲਾਟ, ਯਾਨੀ ਕਿ SCO shop ਕਮ ਆਫਿਸ ਦੇ ਰੂਪ ਦੇ ਵਿੱਚ ਦੇਵੇਗੀ। ਯਾਨੀ ਕਿ 1 ਏਕੜ ਜ਼ਮੀਨ ਲੈ ਕੇ ਤੁਹਾਨੂੰ 1200 ਗਜ ਉਸ ਦੇ ਵਿੱਚੋਂ ਵਾਪਸੀ ਮਿਲ ਜੇਗੀ। ਇਸੇ ਤਰੀਕੇ ਨਾਲ ਪ੍ਰਤੀ ਏਕੜ ਦੇ ਰੂਪ ਦੇ ਵਿੱਚ ਜਾਂ ਜਿਹੜੀ ਜ਼ਮੀਨ ਕਨਾਲਾਂ ਦੇ ਰੂਪ ਦੇ ਵਿੱਚ ਪ੍ਰਤੀ ਏਕੜ ਦੇ ਰੂਪ ਦੇ ਵਿੱਚ ਹੋਏਗੀ, ਉਸ ਦੇ ਹਿਸਾਬ ਨਾਲ ਜਿਹੜਾ ਰਿਹਾਇਸ਼ੀ ਅਤੇ ਕਮਰਸ਼ੀਅਲ ਜਿਹੜਾ ਪਲਾਟ ਜਿਹੜੇ ਸਰਕਾਰ ਨੇ ਦੇਣੇ ਆ, ਉਹ ਉਹਨਾਂ ਦੀ ਜ਼ਮੀਨ ਦੇ ਵਿੱਚ ਵਾਧਾ ਹੁੰਦਾ ਜਾਏਗਾ ਜਾਂ ਘਾਟਾ ਹੁੰਦਾ ਜਾਏਗਾ। ਪਰ ਮੋਟੇ ਰੂਪ 'ਚ ਇਹ ਹੈ ਕਿ ਪ੍ਰਤੀ ਏਕੜ ਦੇ ਪਿੱਛੇ 1000 ਗਜ ਦਾ ਰਿਹਾਇਸ਼ੀ ਪਲਾਟ ਮਿਲੇਗਾ, 200 ਗਜ ਦਾ ਤੁਹਾਨੂੰ ਕਮਰਸ਼ੀਅਲ ਪਲਾਟ ਮਿਲੇਗਾ, ਜਿਸ ਦੇ ਵਿੱਚ ਤੁਸੀਂ ਆਪਣੀਆਂ ਦੁਕਾਨਾਂ ਬਣਾ ਸਕਦੇ ਹੋ, ਸ਼ਾਪ ਕਮ ਆਫਿਸ ਬਣਾ ਸਕਦੇ ਹੋ, ਉਸ ਨੂੰ ਕਿਰਾਏ ਤੇ ਚਾੜ੍ਹ ਸਕਦੇ ਹੋ, ਉਸ ਤੋਂ ਆਮਦਨੀ ਲੈ ਸਕਦੇ ਹੋ। ਤੇ ਬਾਕੀ ਦੀ ਜਿਹੜੀ ਜ਼ਮੀਨ ਰਹਿ ਜਾਏਗੀ ਉਸ ਦੇ ਵਿੱਚ ਉਹ ਜਿਹੜੇ 45 4600 ਏਕੜ ਜਿਹੜਾ ਬਣਦਾ ਜਾਂ 4800 ਏਕੜ, 4800 ਗਜ਼ ਜਿਹੜੇ ਬਣਦੇ ਆ ਏਕੜ ਦੇ ਵਿੱਚ, ਬਾਕੀ ਨੂੰ ਸਰਕਾਰ ਡਿਵੈਲਪ ਕਰੇਗੀ। ਅਤੇ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਕਿਹਾ ਕਿ ਜਿਹੜੀਆਂ ਸੜਕਾਂ ਉਸ ਕਲੋਨੀ ਨੂੰ ਲੱਗਣਗੀਆਂ, ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੀ ਵੀ ਜ਼ਮੀਨ ਐਕਵਾਇਰ ਕੀਤੀ ਜਾਏਗੀ, ਲਈ ਜਾਏਗੀ ਸਰਕਾਰ ਦੁਆਰਾ, ਉਸ ਨੂੰ ਲੱਗਣ ਵਾਲੀਆਂ ਜਿੰਨੀਆਂ ਵੀ ਸੜਕਾਂ ਹੋਣਗੀਆਂ, ਉਹ ਸਾਰੀਆਂ ਸੜਕਾਂ ਦਾ ਨਿਰਮਾਣ ਪੰਜਾਬ ਸਰਕਾਰ ਆਪਣੇ ਖਰਚੇ ਦੇ ਉੱਤੇ ਖੁਦ ਕਰੇਗੀ। ਪਹਿਲਾਂ ਉਸ ਦੇ ਵਿੱਚ ਮੱਦ ਰੱਖੀ ਗਈ ਸੀ ਕਿ 60-40 ਦੀ ਰੇਸ਼ੋ ਹੋਏਗੀ, ਕਿ 60% ਸਰਕਾਰ ਪਾਏਗੀ ਤੇ 40% ਜਿਹੜਾ ਹੈ ਉਹ ਡਿਵੈਲਪਿੰਗ ਅਥਾਰਟੀ ਜਾਂ ਕਿਸਾਨਾਂ ਦੇ ਰਾਹੀਂ ਕਿਸਾਨਾਂ ਦੀ ਜੇਬ ਚੋਂ ਕਢਾ ਕੇ ਉਸ ਨੂੰ ਸੜਕਾਂ ਨੂੰ ਡਿਵੈਲਪ ਕੀਤਾ ਜਾਏਗਾ। ਮੋਟੇ ਰੂਪ ਦੇ ਵਿੱਚ ਇਹ ਜਿਹੜੀ ਮੱਦ ਹੈ। ਤੇ ਜਿਹੜੀ ਜ਼ਮੀਨ ਆ ਰਹੀ ਹੈ, ਲਗਭਗ 40,000 ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ, ਉਹ ਪੰਜਾਬ ਦੇ ਲਗਭਗ ਇਹਨਾਂ ਸਾਰੇ ਇਲਾਕਿਆਂ ਦੀ ਆ ਰਹੀ ਹੈ। ਹੁਣ ਮਸਲਾ ਇਹ ਆ ਕਿ ਪੰਜਾਬ ਚਾਹੁੰਦਾ ਕੀ ਹੈ। ਪਹਿਲਾਂ ਤਾਂ ਸਭ ਤੋਂ ਸਪਸ਼ਟ ਰੂਪ ਦੇ ਵਿੱਚ ਪੰਜਾਬ ਸਰਕਾਰ ਨੂੰ ਇੱਕ ਰਾਏ ਲੈਣੀ ਚਾਹੀਦੀ ਸੀ ਪੰਜਾਬ ਦੇ ਉਹਨਾਂ ਪਿੰਡਾਂ ਤੋਂ ਜਿਹੜੇ ਪਿੰਡਾਂ ਦੀ ਜ਼ਮੀਨ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਲਈ ਜਾ ਰਹੀ ਹੈ। ਘੱਟੋ ਘੱਟ ਉਹ ਸਾਰੇ ਕਿਸਾਨਾਂ ਦੀ ਬਾਏ ਨੇਮ ਸੂਚੀ ਇੱਕ ਅਖਬਾਰਾਂ ਦੇ ਰੂਪ ਦੇ ਵਿੱਚ ਜਨਤਕ ਜਾਂ ਜ਼ਾਹਰਾ ਕੀਤੀ ਜਾਂਦੀ ਕਿ ਇਹਨਾਂ ਇਹਨਾਂ ਕਿਸਾਨਾਂ ਦੀ ਇੰਨੇ ਇੰਨੇ ਏਕੜ ਜ਼ਮੀਨ, ਹਾਲਾਂਕਿ ਉਹ ਦਿੱਤਾ ਹੋਏਗਾ, ਪਰ ਜੇਕਰ ਉਹਨਾਂ ਦੇ ਨਾਮ ਵੀ ਨਸ਼ਰ ਹੋ ਜਾਂਦੇ ਕਿ ਭਾਈ ਇਹਨਾਂ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਅਸੀਂ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਲੈਣ ਲੱਗੇ ਹਾਂ ਤੇ ਇਹਨਾਂ ਦੇ ਨਾਲ ਸਰਕਾਰ ਦੇ ਨੁਮਾਇੰਦੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਮੀਟਿੰਗ ਕਰਕੇ ਇਹਨਾਂ ਦਾ ਸਹਿਮਤੀ ਪੱਤਰ ਲੈ ਆਏ ਨੇ। ਮੰਨ ਲਓ ਕਿ ਇੱਕ ਪਿੰਡ ਦੇ ਵਿੱਚੋਂ 10 ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਆ ਰਹੀ ਹੈ, ਤਾਂ ਉਹ ਦਸੋਂ ਦੇ ਦਸੋਂ ਜਿਹੜੇ ਕਿਸਾਨ ਨੇ ਉਹ ਆਪਣਾ ਸਹਿਮਤੀ ਪੱਤਰ ਸਰਕਾਰ ਦੇ ਕੋਲ ਜਮ੍ਹਾਂ ਕਰਾ ਦਿੰਦੇ। ਇਹਦੇ ਨਾਲ ਇੱਕ ਤਾਂ ਸਥਿਤੀ ਜਿਹੜੀ ਆ ਉਹ ਸਪਸ਼ਟ ਹੋ ਜਾਂਦੀ। ਇਸ ਤੋਂ ਅਗਲੇਰੀ ਗੱਲ, ਜਿਸ ਜ਼ਮੀਨ ਦੇ ਵਿੱਚ ਅੱਜ ਤੁਸੀਂ ਖੇਤੀ ਕਰ ਰਹੇ ਹੋ, ਮੰਨ ਲਓ ਕਿ 1 ਏਕੜ ਜ਼ਮੀਨ ਦੇ ਵਿੱਚ ਤੁਸੀਂ ਖੇਤੀ ਕਰ ਰਹੇ ਹੋ, ਅੱਜ ਕੱਲ੍ਹ ਖੇਤੀ ਦਾ ਜਿਹੜਾ ਮੁਆਵਜ਼ਾ ਤੁਹਾਨੂੰ ਮਿਲਦਾ ਜਾਂ ਜਿਹੜੀ ਉਸ ਦੇ ਵਿੱਚੋਂ ਖਰੀਦੋ ਫਰੋਖਤ ਹੁੰਦੀ ਹੈ, ਜਾਂ ਅੱਜ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਜ਼ਮੀਨ ਦੇ ਜਿਹੜੇ ਭਾਅ ਨੇ, ਉਹ ਭਾਅ ਸਰਕਾਰ ਕੀ ਪੰਜਾਬ ਦੇ ਕਿਸਾਨ ਨੂੰ ਦੇਵੇਗੀ? ਮੰਨ ਲਓ ਇੱਕ ਮੈਂ ਉਦਾਹਰਨ ਦਿੱਤੀ ਸੀ ਕਿ ਕੁਝ ਦਿਨ ਪਹਿਲਾਂ ਚੰਡੀਗੜ੍ਹ ਦੇ ਨੇੜੇ ਤੇੜੇ ਇੱਕ ਵੱਡਾ ਵਪਾਰੀ, ਜਿਸ ਵਪਾਰੀ ਦਾ ਇੱਕ ਬਹੁਤ ਵੱਡਾ ਢਾਬਾ ਦਿੱਲੀ ਤੋਂ ਉਰਲੇ ਪਾਸੇ ਪੰਜਾਬ ਤੋਂ ਦਿੱਲੀ ਜਾਂਦੇ ਹੋਏ ਨੂੰ ਹੈ, ਉਸ ਨੇ ਇੱਕ ਕਿੱਲਾ ਜ਼ਮੀਨ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੱਡਾ ਰੋਡ ਕੇਂਦਰ ਸਰਕਾਰ ਨੇ ਕੱਢਿਆ, ਉਸ ਦੇ ਇੱਕ ਚੌਂਕ ਦੇ ਕੋਲੇ ਲਗਭਗ 20 ਕਰੋੜ ਰੁਪਈਆ ਪ੍ਰਤੀ ਕਿੱਲੇ ਨੂੰ ਉਸ ਵਪਾਰੀ ਨੇ ਉੱਥੇ ਜ਼ਮੀਨ ਖਰੀਦੀ ਹੈ। ਸੋ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਕਿਸਾਨ ਨੂੰ ਆਪਣੀ ਜ਼ਮੀਨ ਦਾ ਕੋਈ ਮੁੱਲ ਤਾਂ ਮਿਲ ਨਹੀਂ ਰਿਹਾ, ਬਸ ਸਿਰਫ ਇਹ ਹੈ ਕਿ ਪ੍ਰਤੀ ਏਕੜ ਦੇ ਪਿੱਛੇ ਉਸ ਨੂੰ 1000 ਗਜ ਦਾ ਇੱਕ ਰਿਹਾਇਸ਼ੀ ਪਲਾਟ ਅਤੇ 200 ਗਜ ਦਾ ਕਮਰਸ਼ੀਅਲ ਪਲਾਟ ਜਿਹੜਾ ਹੈ ਉਹ ਦਿੱਤਾ ਜਾ ਰਿਹਾ। ਹੁਣ ਇਸ ਤੋਂ ਅਗਲੀ ਗੱਲ ਵੀ ਕਹੀ ਹੈ ਕਿ ਜੇਕਰ ਕਿਸਾਨ ਕਮਰਸ਼ੀਅਲ ਪਲਾਟ ਜਿਹੜਾ 200 ਗਜ ਦਾ ਦੇਣਾ ਹੈ ਪ੍ਰਤੀ ਏਕੜ ਦੇ ਪਿੱਛੇ, ਜੇ ਉਹ ਕਿਸਾਨ ਨਹੀਂ ਲੈਣਾ ਚਾਹੁੰਦਾ ਤਾਂ ਉਸ ਨੂੰ 3% ਰਿਹਾਇਸ਼ੀ ਇਲਾਕੇ ਦੇ ਵਿੱਚ ਹੀ ਜਿਹੜਾ ਵਾਧਾ ਕਰ ਦਿੱਤਾ ਜਾਏਗਾ। ਯਾਨੀ ਕਿ ਜੇ 1000 ਗਜ ਦਾ ਪਲਾਟ ਮਿਲ ਰਿਹਾ ਤਾਂ ਉਸ ਨੂੰ 1600 ਗਜ ਦਾ ਕਰ ਦਿੱਤਾ ਜਾਏਗਾ ਰਿਹਾਇਸ਼ੀ ਪਲਾਟ ਨੂੰ, ਪਰ ਬਣਾ ਕਿਸਾਨ ਉਸ ਦੇ ਵਿੱਚ ਰਿਹਾਇਸ਼ ਹੀ ਸਕਦਾ। ਅਤੇ ਇਹ ਵੀ ਕਿਹਾ ਗਿਆ ਸਰਕਾਰ ਦੁਆਰਾ ਕਿ ਜਦੋਂ ਤੱਕ ਸਰਕਾਰ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਸਾਰੀ ਜ਼ਮੀਨ ਦੇ ਉੱਤੇ ਕਾਰਜ ਸ਼ੁਰੂ ਨਹੀਂ ਕਰਦੀ, ਉਸ ਨੂੰ ਡਿਵੈਲਪ ਕਰਨਾ ਸ਼ੁਰੂ ਨਹੀਂ ਕਰਦੀ, ਉਦੋਂ ਤੱਕ ਕਿਸਾਨ ਉਸ ਦੇ ਉੱਤੇ ਖੇਤੀ ਵੀ ਕਰ ਸਕਦਾ।
ਅੱਜ ਦੇ ਇਸ ਐਪੀਸੋਡ ਨੂੰ ਮੁਕਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਕੈਮਰਾ ਦੇ ਰਾਹੀਂ ਦਿਖਾਉਣੀ ਚਾਹਾਂਗਾ ਕਿ ਆਹ ਸਾਈਡਾਂ ਦੇ ਉੱਤੇ ਨਾ ਜਿਸ ਤਰੀਕੇ ਦੀਆਂ ਤੁਸੀਂ ਇਮਾਰਤਾਂ ਜਾਂ ਘਰ ਬਣੇ ਦੇਖ ਰਹੇ ਹੋ ਖੇਤਾਂ ਦੇ ਵਿਚਾਲੇ, ਬਸ ਇੰਨ ਬਿੰਨ ਤੁਸੀਂ ਇਸ ਨਜ਼ਰ ਤੋਂ ਹੀ ਸਮਝ ਲਓ ਕਿ ਆਲੇ ਦੁਆਲੇ ਕਲੋਨੀ ਕੱਟੀ ਗਈ ਬਹੁਤ ਵੱਡੀ ਤੇ ਵਿਚਾਲੇ ਤੁਹਾਡਾ ਖੇਤ ਆ ਗਿਆ 1 ਏਕੜ ਦਾ, 2 ਏਕੜ ਦਾ, 5 ਏਕੜ ਦਾ ਜਾਂ 10 ਏਕੜ ਦਾ। ਹੁਣ ਤੁਸੀਂ ਆਪ ਸੋਚ ਕੇ ਵੇਖੋ ਕਿ ਤੁਹਾਡਾ ਖੇਤ ਜੇਕਰ ਤੁਸੀਂ ਸਰਕਾਰ ਨੂੰ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਨਹੀਂ ਦੇਣਾ ਚਾਹੁੰਦੇ ਤਾਂ ਕਿੰਨੀ ਕੁ ਦੇਰ ਬਚਿਆ ਰਹਿ ਸਕਦਾ। ਆਲੇ ਦੁਆਲੇ ਇੱਦਾਂ ਦੀਆਂ ਰਹਾਇਸ਼ੀ ਕਲੋਨੀਆਂ ਸਰਕਾਰ ਨੇ ਡਿਵੈਲਪ ਕਰ ਦੇਣੀਆਂ ਨੇ, ਤਾਂ ਫਿਰ ਤੁਹਾਡੀ ਖੇਤੀ ਵਾਲੀ ਜ਼ਮੀਨ ਕਿੰਨੀ ਕੁ ਦੇਰ ਉਹਨਾਂ ਕੋਠੀਆਂ ਦੇ ਵਿਚਾਲੇ ਬਚੀ ਰਹਿ ਸਕਦੀ ਹੈ, ਜਾਂ ਕਿੰਨੀ ਕੁ ਦੇਰ ਤੁਸੀਂ ਆਪਣੇ ਗੱਡੇ, ਕਿੰਨੀ ਕੁ ਦੇਰ ਤੁਸੀਂ ਆਪਣੇ ਟਰੈਕਟਰ, ਕਿੰਨੀ ਕੁ ਦੇਰ ਤੁਸੀਂ ਆਪਣੇ ਖੇਤੀਬਾੜੀ ਦੇ ਸੰਦ ਉਹਨਾਂ ਕੋਠੀਆਂ ਦੇ ਅੱਗੇ ਦੀ ਕੱਢ ਕੇ ਆਪਣੇ ਖੇਤ ਦੇ ਵਿੱਚ ਜਾ ਕੇ ਖੇਤੀ ਕਰਦੇ ਰਹਿ ਸਕਦੇ ਹੋ, ਜਦੋਂ ਤੱਕ ਤੁਹਾਡੀ ਮਰਜ਼ੀ ਨਹੀਂ ਹੁੰਦੀ ਆਪਣੀ ਜ਼ਮੀਨ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਦੇਣ ਨੂੰ। ਅਖੀਰਲੀ ਗੱਲ ਕਰਕੇ ਅੱਜ ਦੇ ਐਪੀਸੋਡ ਨੂੰ ਮੁਕਾਵਾਂਗਾ ਕਿ ਪਤਾ ਤਾਂ ਇਹ ਵੀ ਲੱਗਿਆ ਕਿ ਕੁਝ ਇੱਕ ਕੋਸ਼ਿਸ਼ਾਂ ਇਹ ਕੀਤੀਆਂ ਜਾ ਰਹੀਆਂ ਨੇ ਕਿ ਪੰਜਾਬ ਦੇ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਕਈ ਸਾਰੇ, ਉਹਨਾਂ ਦੇ ਉੱਤੇ ਵੀ ਸਰਕਾਰ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਸੀਂ ਵੀ ਸਰਕਾਰ ਦੀ ਇਸ ਸਕੀਮ ਦਾ ਵੱਧ ਤੋਂ ਵੱਧ ਪ੍ਰਚਾਰ ਕਰੋ, ਤਾਂ ਜੋ ਜਿਹੜੇ ਕਿਸਾਨ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਆਪਣੀ ਜ਼ਮੀਨ ਦੇਣ ਨੂੰ ਤਿਆਰ ਨਹੀਂ ਹੋਏ, ਉਹ ਜਲਦੀ ਤੋਂ ਜਲਦੀ ਇਸ ਦੇ ਫਾਇਦੇ ਜਾਣ ਕੇ ਜਿਹੜੇ ਸਰਕਾਰ ਗਿਣਾ ਰਹੀ ਹੈ, ਜਲਦੀ ਤੋਂ ਜਲਦੀ ਤਿਆਰ ਹੋ ਜਾਣ। ਪਰ ਇਸ ਵੇਲੇ ਪਰਖ ਦੀ ਘੜੀ ਜਿਹੜੀ ਹੈ ਉਹ ਪੰਜਾਬ ਦੇ ਲੋਕਾਂ ਦੀ ਹੈ, ਇਹ ਸਮਝਣਾ ਪਏਗਾ। ਬਹੁਤ ਗੰਭੀਰ ਮਸਲਾ ਹੈ। ਇਸੇ ਗੰਭੀਰ ਮਸਲੇ ਤੇ ਜਵਾਬ ਚਾਹੁੰਦਾ ਹੈ ਪੰਜਾਬ। ਇਸ ਵਕਤ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਵਿਰੋਧੀ ਧਿਰਾਂ ਨੂੰ ਆਪਣੇ ਰਾਜਨੀਤਿਕ ਏਜੰਡੇ ਛੱਡ ਕੇ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਖੜਾ ਹੋਣਾ ਪਏਗਾ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਦੁਨੀਆ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਜਿੱਤ ਕੇ ਜਿਹੜੀ ਇੱਕ ਪੈਂਠ ਬਣਾਈ ਸੀ, ਕਿਸਾਨ ਜਥੇਬੰਦੀਆਂ ਤੇ ਬਹੁਤ ਵੱਡਾ ਸਵਾਲ ਹੈ ਕਿ ਸਾਰੀਆਂ ਜਥੇਬੰਦੀਆਂ ਨੂੰ ਮੁੜ ਤੋਂ ਲਾਮਬੱਧ ਹੋ ਕੇ, ਇਕੱਠੇ ਹੋ ਕੇ ਲੋਕਾਂ ਨੂੰ ਸਮਝਾਉਣਾ ਪਏਗਾ ਕਿ ਕੀ ਲੈਂਡ ਪੂਲਿੰਗ ਪੋਲਿਸੀ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਹੈ ਜਾਂ ਹੱਕ ਦੇ ਵਿੱਚ ਨਹੀਂ ਹੈ। ਔਰ ਸਭ ਤੋਂ ਵੱਧ ਤਕੜਾ ਉਹਨਾਂ ਨੂੰ ਹੋਣਾ ਪਏਗਾ ਜਿਨ੍ਹਾਂ ਦੀਆਂ ਜ਼ਮੀਨਾਂ ਇਸ ਵਕਤ ਲੈਂਡ ਪੂਲਿੰਗ ਪੋਲਿਸੀ ਦੇ ਤਹਿਤ ਪੰਜਾਬ ਸਰਕਾਰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰਾਂ ਨੂੰ ਜਾਂ ਰਹਾਇਸ਼ੀ ਇਲਾਕਿਆਂ ਨੂੰ ਜਾਂ ਵਪਾਰਕ ਇਲਾਕਿਆਂ ਨੂੰ ਹੋਰ ਡਿਵੈਲਪ ਕਰਨਾ ਚਾਹੁੰਦੀ ਹੈ। ਇਹ ਮਸਲਾ ਤੇ ਇਹ ਮੁੱਦਾ ਸੱਚਮੁੱਚ ਬਹੁਤ ਵੱਡਾ ਹੈ। ਇਸ ਮੁੱਦੇ ਦੇ ਉੱਤੇ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਅਸੀਂ ਲਗਾਤਾਰਤਾ ਦੇ ਨਾਲ ਵਿਸਥਾਰਤ ਚਰਚਾ ਕਰਦੇ ਰਹਾਂਗੇ। ਤੁਹਾਡੇ ਇਸ ਮਾਮਲੇ, ਇਸ ਮਸਲੇ ਨੂੰ ਲੈ ਕੇ ਕੀ ਸੁਝਾਅ ਨੇ, ਕੀ ਰਾਏ ਹੈ, ਤੁਸੀਂ ਆਪਣੀਆਂ ਟਿੱਪਣੀਆਂ The TV NRI ਦੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜ਼ਰੂਰ ਕਰੋ, ਤਾਂ ਜੋ ਅਸੀਂ ਲਗਾਤਾਰਤਾ ਦੇ ਨਾਲ ਪੰਜਾਬ ਦੇ ਮੁੱਦੇ ਅਤੇ ਕੀ ਚਾਹੁੰਦਾ ਹੈ ਪੰਜਾਬ ਦੇ ਰਾਹੀਂ ਪੰਜਾਬ ਦੇ ਮਸਲੇ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਆਪਣੇ ਕੈਮਰਾ ਸਹਿਯੋਗੀ ਸਿਮਰਨ ਦੇ ਨਾਲ ਪ੍ਰਿੰਸ ਭਾਰਦਵਾਜ, The TV NRI ਦੇ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।